ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਸਦਕਾ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ 118 ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕੇਂਦਰ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਆਮ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਦਰਅਸਲ ਨੈਸ਼ਨਲ ਹਾਈਵੇ ਦੇ ਉੱਤੇ ਜੋ ਟੋਲ ਪੈਂਦੇ ਹਨ, ਉਹਨਾਂ ਦੇ ਰੇਟਾਂ ਦੇ ਵਿੱਚ ਭਾਰੀ ਕਟੌਤੀ ਕਰ ਦਿੱਤੀ ਗਈ ਹੈ, ਯਾਨੀ ਕਿ 50% ਰੇਟਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ। ਤਾਂ ਆਮ ਲੋਕਾਂ ਨੂੰ ਇਸ ਦਾ ਖਾਸਾ ਫਾਇਦਾ ਹੋਣ ਵਾਲਾ ਹੈ। ਇਸ ਦੇ ਨਾਲ ਹੀ ਜੋ ਕਮਰਸ਼ੀਅਲ ਵਾਹਨ ਸੀ, ਉਹਨਾਂ ਨੂੰ ਵੀ ਕਾਫੀ ਫਾਇਦਾ ਹੋਵੇਗਾ। ਜੇਕਰ 300 Toll Tax ਲੱਗਦਾ ਸੀ ਤਾਂ ਉਸ ਦਾ ਹੁਣ ਅੱਧਾ ਕਰ ਦਿੱਤਾ ਗਿਆ, 150 ਹੀ ਲੋਕਾਂ ਨੂੰ ਦੇਣਾ ਪਵੇਗਾ। ਤਾਂ ਵੱਡੀ ਰਾਹਤ ਆਮ ਲੋਕਾਂ ਲਈ ਵੀ ਹੈ। ਕਮਰਸ਼ੀਅਲ ਵਾਹਨ ਹੈ ਜੋ ਅਕਸਰ ਹੀ ਆਂਦੇ ਜਾਂਦੇ ਨੇ, ਉਹਨਾਂ ਨੂੰ ਵਾਹਨ Toll Tax ਜਿਹੜਾ ਉਹਨਾਂ ਨੂੰ ਕਟਾਉਣਾ ਪੈਂਦਾ, ਤਾਂ ਉਹਨਾਂ ਦੇ ਲਈ ਵੀ ਇੱਕ ਰਾਹਤ ਵਾਲੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਇਸੇ ਤੇ ਹੀ ਜ਼ਿਆਦਾ ਜਾਣਕਾਰੀ ਲਵਾਂਗੇ। ਸਟੂਡੀਓ ਦੇ ਵਿੱਚ ਮੇਰੇ ਨਾਲ ਵਿਨੇ ਰਾਣਾ ਮੌਜੂਦ ਹੈ। ਰਾਣਾ ਜੀ, ਵੱਡੀ ਰਾਹਤ ਕੇਂਦਰ ਸਰਕਾਰ ਦੇ ਵੱਲੋਂ ਦੇ ਦਿੱਤੀ ਗਈ ਹੈ, ਕੀ ਕਹੋਗੇ?
ਇਹ Toll Tax ਦੇ ਲਈ ਅਕਸਰ ਲੋਕ ਇਹ ਮੰਗ ਕਰਦੇ ਸੀ ਕਿ ਟੋਲ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੈ, ਖਾਸ ਕਰਕੇ ਕੁਝ ਟੋਲ ਅਜਿਹੇ ਨੇ ਜਿਹੜੇ ਬਹੁਤ ਜ਼ਿਆਦਾ ਸੀ ਔਰ ਆਮ ਬੰਦੇ ਨੂੰ ਉਹ ਆਖਰਦੇ ਸੀਗੇ ਕਹਿ ਸਕਦੇ ਹਾਂ ਆਪਾਂ, ਤੇ ਅਕਸਰ ਲੜਾਈ ਦੀ ਵਜ੍ਹਾ ਵੀ ਬਣਦੇ ਸੀ। ਲੇਕਿਨ ਜੇ ਟਰਾਂਸਪੋਰਟ ਮੰਤਰਾਲੇ ਨੇ 2008 ਦਾ ਜਿਹੜਾ ਨਿਯਮ ਸੀਗਾ ਉਸ ਨੂੰ ਹੁਣ ਸੋਧ ਕੀਤੀ ਹੈ ਉਸ ਦੇ ਵਿੱਚ, ਤੇ ਉਹਦੇ ਹਿਸਾਬ ਨਾਲ ਹੁਣ ਉਹ ਟੈਕਸ ਜਿਹੜਾ ਹੈ Toll Tax ਉਹ ਅੱਧਾ ਹੋ ਜਾਏਗਾ। ਯਾਨੀ ਅੱਧਾ ਹੋਣ ਦੇ ਨਾਲ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਖਾਸ ਕਰ ਪੰਜਾਬ ਵਾਲਿਆਂ ਵਾਸਤੇ, ਜੇ ਅੰਮ੍ਰਿਤਸਰ ਤੋਂ ਕੋਈ ਦਿੱਲੀ ਜਾਂਦਾ ਤੇ ਉਹਨਾਂ ਲਈ ਸਭ ਤੋਂ ਵੱਡਾ ਟੈਕਸ ਜਿਹੜਾ ਉਹ ਸਤਲੁਜ ਦਰਿਆ ਤੇ ਜਿਹੜਾ ਫਿਲੌਰ ਦੇ ਨੇੜੇ ਹੈਗਾ, ਲਾਡੋਵਾਲ ਦੇ ਨੇੜੇ, ਉਹ ਹੈ। ਉਹ ਇੱਕ ਤਰਫਾ ਸਿਰਫ Toll Tax ਜਿਹੜਾ ਹੈਗਾ ਉਹ ਤਕਰੀਬਨ 240 ਰੁਪਏ ਦਾ ਹੈ। ਬਹੁਤ ਜ਼ਿਆਦਾ Toll Tax ਹੈ ਜਿਸ ਨੂੰ ਲੈ ਕੇ ਅਕਸਰ ਲੋਕੀ ਭਿੜਦੇ ਸੀਗੇ ਔਰ ਕਮਰਸ਼ੀਅਲ ਵਾਹਨਾਂ ਵਾਲੇ ਤਾਂ ਜ਼ਿਆਦਾ ਉੱਥੇ ਝਗੜਾ ਹੁੰਦਾ ਸੀਗਾ। ਲੇਕਿਨ ਜਦੋਂ ਇਹ ਰੇਟ ਅੱਧਾ ਕਰਤਾ ਜਾਏਗਾ, ਉਸ ਦੇ ਵਿੱਚ ਇਹ ਜ਼ਰੂਰ ਹੈ ਕਿ ਹਰ ਵਿਅਕਤੀ ਨੂੰ, ਜਿਵੇਂ ਕਿ ਹੁਣ ਉਹ Toll Tax 345 ਰੁਪਏ ਦਾ, ਅਪ ਡਾਊਨ 345 ਰੁਪਏ ਦਾ, ਜੇ ਉਹ ਅੱਧਾ ਹੋ ਜਾਂਦਾ ਹੈ ਤੇ ਬਹੁਤ ਵੱਡੀ ਰਾਹਤ ਹੈ। ਯਾਨੀ ਜਦੋਂ ਇਹ ਟੋਲ ਬੈਰੀਅਰ ਸ਼ੁਰੂ ਹੋਇਆ ਸੀਗਾ ਲਾਡੋਵਾਲ ਵਾਲਾ, ਤੇ 90 ਰੁਪਏ ਤੋਂ ਸ਼ੁਰੂ ਹੋਇਆ ਸੀਗਾ। 90 ਰੁਪਏ ਤੋਂ ਜਦੋਂ 95 ਕੀਤਾ ਸੀਗਾ ਤੇ ਬਹੁਤ ਜ਼ਿਆਦਾ ਵਿਰੋਧ ਹੋਇਆ ਸੀਗਾ ਕਿ 5 ਰੁਪਏ ਵਧਾ ਦਿੱਤੇ ਗਏ। ਹੌਲੀ ਹੌਲੀ ਕਰਦੇ ਕਰਦੇ 130 ਰੁਪਏ ਤੇ ਜਾ ਕੇ ਜਦੋਂ ਰੁਕਿਆ ਸੀ, ਉਦੋਂ ਕਾਫੀ ਇਹਦਾ ਵਿਰੋਧ ਹੋਇਆ। ਉਸ ਤੋਂ ਬਾਅਦ ਇੱਕ ਵਾਰੀ ਤਾਂ ਇਹ ਐਂ ਹੋਇਆ ਕਿ ਜਿਹੜੇ ਲੋਕ ਲੁਧਿਆਣੇ ਵਾਲੇ ਪਾਸੇ ਗਏ ਜਾਂ ਅੰਮ੍ਰਿਤਸਰ ਵਾਲੇ ਪਾਸੇ ਗਏ, ਜਦੋਂ ਵਾਪਸ ਮੁੜੇ ਤਾਂ ਉਹ Toll Tax ਦੇ ਵਿੱਚ ਤਕਰੀਬਨ 90 ਰੁਪਏ ਦਾ ਵਾਧਾ ਹੋਇਆ ਸੀਗਾ। ਉਹ ਬਹੁਤ ਜ਼ਿਆਦਾ ਉਸ ਵੇਲੇ ਲੜਾਈ ਝਗੜੇ, ਤੁਸੀਂ ਅਕਸਰ ਸੁਣਿਆ ਹੋਣਾ ਕਿ ਟੋਲ ਦੇ ਵਿੱਚ ਲੜਾਈ ਝਗੜੇ ਹੁੰਦੇ ਆ, ਗੋਲੀ ਮਾਰ ਦਿੰਦੇ ਲੋਕੀ ਉਤਰ ਕੇ। ਉਹ ਇਸੇ ਕਰਕੇ ਮਾਰ ਦਿੰਦੇ ਕਿ ਕੁਝ VIP ਲੋਕ ਜਿਹੜੇ ਹੈਗੇ ਨੇ ਜਾਂ ਜਿਹੜੇ ਜਿਨ੍ਹਾਂ ਨੂੰ ਇਹ ਲੱਗਦਾ ਕਿ ਅਸੀਂ ਪਾਵਰ 'ਚ ਹੋ ਕੇ ਵੀ ਜੇ ਅਸੀਂ ਟੋਲ ਦੇ ਕੇ ਲੰਘੇ ਤਾਂ ਕਾਹਦੀ ਪਾਵਰ, ਤੇ ਇਸ ਕਰਕੇ ਫਿਰ ਉਹ ਲੜਾਈ ਦਾ ਝਗੜੇ ਦੀ ਵਜ੍ਹਾ ਬਣਦੀ। ਲੇਕਿਨ ਇੰਨਾ ਜਿੰਨਾ ਕੁ ਜੇ ਅੱਧਾ ਕਰ ਦਿੰਦੇ ਆ ਤਾਂ ਬਿਲਕੁਲ ਜਿਹੜੀ ਅਜਿਹੀ ਫੀਸ ਹੋ ਜਾਏਗੀ, ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਦਿੱਲੀ ਦੇ ਵਿੱਚ ਸਿਰਫ ਇੱਕ ਅੱਗੇ ਪਾਣੀਪਤ ਵਾਲਾ ਜਾ ਕੇ ਤਾਂ ਇੱਕ ਜਿਹੜਾ ਟੋਲ ਲਾਡੋਵਾਲ ਵਾਲਾ, ਇਹ ਸਭ ਤੋਂ ਵੱਡੇ ਟੋਲ ਨੇ। ਇਹਨਾਂ ਤੋਂ ਜਦੋਂ ਕਿਸੇ ਲੋਕਾਂ ਨੂੰ ਰਾਹਤ ਮਿਲ ਜਾਏਗੀ ਤੇ ਉਹ ਜਿਹੜੀ ਲੜਾਈ ਦੀ ਵਜ੍ਹਾ ਹੈ ਉਹ ਖਤਮ ਹੋ ਜਾਏਗੀ। ਤੁਹਾਨੂੰ ਦੱਸ ਦਈਏ ਕਿ ਜਿਹੜਾ NH ਦਾ ਜਿਹੜਾ ਰੂਲ ਹੈਗਾ, ਫ੍ਰੀ ਰੂਲਸ ਉਹਨੂੰ ਕਹਿੰਦੇ ਆ, 2008 'ਚ ਇਹ ਨਿਯਮ ਬਣਾਇਆ ਗਿਆ ਸੀ, ਉਹਦੇ ਹਿਸਾਬ ਨਾਲ ਇਹ ਵਸੂਲੀ ਹੁੰਦੀ ਸੀਗੀ। ਹੁਣ ਉਸ ਦੇ ਵਿੱਚ ਸੋਧ ਕੀਤੀ ਗਈ ਹੈ ਟਰਾਂਸਪੋਰਟ ਮੰਤਰਾਲੇ ਨੇ, ਦੋ ਦਿਨਾਂ ਦੇ ਵਿੱਚ ਸ਼ਾਇਦ ਇਹ ਨੋਟੀਫਾਈ ਵੀ ਹੋ ਜਾਏਗਾ। ਨੋਟੀਫਿਕੇਸ਼ਨ ਜਦੋਂ ਜਾਰੀ ਹੋ ਜਾਏਗੀ, ਉਸ ਦਿਨ ਤੋਂ ਇਹ ਲਾਗੂ ਵੀ ਹੋ ਜਾਏਗਾ। ਅਕਸਰ ਇਹ ਦੇਖਿਆ ਜਾਂਦਾ ਕਿ ਜਦੋਂ ਵੀ ਟੋਲ ਦੇ ਰੇਟ ਵੱਧਦੇ ਆ ਤੇ ਉਹ ਇਮੀਡੀਏਟ ਲਾਗੂ ਹੋ ਜਾਂਦੇ, ਕਿਉਂਕਿ ਟੋਲ ਵਾਲੇ ਉਸੇ ਵੇਲੇ ਚਾਰਜ ਕਰਨਾ ਸ਼ੁਰੂ ਕਰ ਦਿੰਦੇ ਆ। ਹੁਣ ਜਦੋਂ ਘਟੇ ਆ ਤੇ ਦੇਖਣਾ ਇਹ ਹੋਏਗਾ ਕਿ ਇਹਦਾ ਨੋਟੀਫਿਕੇਸ਼ਨ ਕਦੋਂ ਹੁੰਦਾ ਔਰ ਲੋਕਾਂ ਨੂੰ ਇਹ ਰਾਹਤ ਕਦੋਂ ਮਿਲਦੀ ਹੈ।
ਜੀ, ਤਾਂ ਵੱਡੀ ਰਾਹਤ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਕੇਂਦਰ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਹੈ। ਅਕਸਰ ਹੀ ਦੇਖਿਆ ਜਾਂਦਾ ਹੈ ਕਿ ਕਮਰਸ਼ੀਅਲ ਗੱਡੀਆਂ ਹੁੰਦੀਆਂ ਨੇ, ਉਹਨਾਂ ਨੂੰ ਕਾਫੀ ਸਫ਼ਰ ਕਰਨਾ ਪੈਂਦਾ ਹੈ ਤਾਂ Toll Tax ਉਹਨਾਂ ਨੂੰ ਅਕਸਰ ਹੀ ਜੇਬ ਦੇ ਵਿੱਚ ਬੋਝ ਪਾਉਂਦਾ ਸੀ। 50% ਦੀ ਕਟੌਤੀ ਕੀਤੀ ਗਈ ਹੈ, ਯਾਨੀ ਕਿ ਜੇਕਰ 400 Toll Tax ਲੱਗਦਾ ਤਾਂ ਹੁਣ ਉਸਦਾ 200 ਲੱਗਿਆ ਕਰੇਗਾ, ਯਾਨੀ ਕਿ 50% ਦੀ ਜੋ ਕਟੌਤੀ ਕਰ ਦਿੱਤੀ ਗਈ ਹੈ। ਤਾਂ ਇਸ ਤੋਂ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਇੱਕ ਵੱਡਾ ਰਾਹਤ ਦੇਣ ਵਾਲਾ ਫੈਸਲਾ ਕੇਂਦਰ ਸਰਕਾਰ ਦੇ ਵੱਲੋਂ ਕਰ ਦਿੱਤਾ ਗਿਆ ਹੈ।